ਇੱਧਰ ਨਾ ਫਰੀਦਕੋਟ ਤੋਂ ਵਾਪਸ ਆ ਰਹੇ ਸੀ ਆਪਾਂ। ਇਹ ਹੈਗਾ ਫਰੀਦਕੋਟ ਤੋਂ ਸਿੱਧਾ ਅੰਮ੍ਰਿਤਸਰ ਰੋਡ। ਮੈਂ ਸਕੂਟਰੀ ਤੇ ਵਾਪਸ ਆ ਰਿਹਾ ਸੀ ਫਰੀਦਕੋਟ ਤੋਂ, ਇੱਥੇ ਇੱਕ ਆਹ ਦੁਕਾਨ ਮਿਲੀ। ਮੈਂ ਕਿਹਾ ਬਾਈਕ ਮੈਂ ਅੱਗੇ ਜਾ ਕੇ ਰੋਕ ਲਿਆ, ਮੈਂ ਕਿਹਾ ਚਾਹ ਪੀ ਕੇ ਜਾਣੀ ਆ ਯਾਰ। ਵੈਸੇ ਤਾਂ ਚਾਹ ਦੀ ਲੋੜ ਨਹੀਂ ਸੀ ਆਪਾਂ ਨੂੰ, ਪਰ ਆਹ ਦੁਕਾਨ ਦੇਖ ਕੇ ਆਪਾਂ ਕਿਹਾ ਚਾਹ ਪੀ ਕੇ ਜਾਣੀ ਆ। ਇਹਨਾਂ ਨੇ ਮਾਤਾ ਹੋਣਾ ਦੀ ਦੁਕਾਨ ਆ, ਇਹਨਾਂ ਆਹ ਚੁੱਲ੍ਹਾ ਵੀ ਬਣਾਇਆ ਬਾਹਰ।
ਉਹ ਘਰ ਪਹਿਲਾ ਗੇਟ, ਉਹ ਪਹਿਲਾ ਗੇਟ, ਪਹਿਲਾ ਗੇਟ ਹੀ ਉਹਦਾ।
ਘਰ ਪਿੱਛੇ ਆ ਜੀ? ਅੱਛਾ, ਘਰ ਇੱਧਰ ਆ ਕਹਿੰਦੇ। ਇਹ ਬਾਈ ਪਿੰਡ ਕਿਹੜਾ ਇਹ?
ਚੰਦ ਬਾਜਾ, ਚੰਦ ਬਾਜੇ ਦੀ ਬਸਤੀ ਆ
ਬਾਜਾ, ਚੰਦ ਬਾਜੇ ਦੀ ਬਸਤੀ ਆ ਇਹ।
ਬਾਈ ਤੂੰ ਸਾਈਕਲ ਲੈ ਕੇ ਜਾ, ਤੂੰ ਭੱਜ ਕੇ ਨਾ ਉਹਨਾਂ ਨੂੰ ਆਖੀ ਸੱਤਰ ਰੁਪਏ ਦੇ ਦਿਓ ਕੁੜੀ ਨੂੰ, ਉਹਨਾਂ ਨੇ ਦੇਣੇ ਨਹੀਂਗੇ।
ਹੂੰ।
ਠੀਕ ਆ, ਚੰਦ ਬਾਜੇ ਦੀ ਬਸਤੀ ਆ ਇਹ।
ਉਹ ਘਰ ਦਾ ਗੇਟ ਉਹ ਟਿਕਟ ਫਿਰ ਉਹਨਾਂ ਦੀ।
ਠੀਕ ਹੈ ਜੀ, ਠੀਕ ਆ। ਇਹ ਦੁਕਾਨ ਸੀਗੀ ਕੱਚੀ ਤੇ ਆਪਾਂ ਫਿਰ ਚਾਹ ਪੀਣ ਲਈ ਰੁਕ ਗਏ।
ਉਹਨਾਂ ਨੇ ਕਿਹਾ
ਆ ਦੇਖੋ ਮਾਤਾ ਦੀ।
ਕਾਂ ਦਾ ਡੇਰਾ ਨਾਲ
ਮਾਤਾ ਸਤਿ ਸ੍ਰੀ ਅਕਾਲ। ਚਾਹ ਹੀ ਬਣਾਉਣੇ ਆ, ਚਾਹ ਤੇ ਬਿਸਕਟ ਬਿਸਕਟ ਹਨਾ। ਠੀਕ ਹੈ ਜੀ, ਠੀਕ ਆ, ਚਲੋ।
ਕਾਂ ਦਾ ਡੇਰਾ ਨਾਲ ਲੱਗਦਾ, ਬਾਬੇ ਕਾਹਨ ਦਾ ਡੇਰਾ ਨਾਲ ਲੱਗਦਾ ਇੱਥੇ।
ਹਾਂਜੀ। ਅੱਛਾ, ਡੇਰਾ ਇੱਧਰ ਆ?
ਉਹ ਵੀ ਸਾਹਮਣੇ।
ਅੱਛਾ, ਇੱਧਰ ਆ।
ਹੂੰ।
ਠੀਕ ਹੈ ਜੀ, ਠੀਕ ਆ, ਚਲੋ ਵਧੀਆ।
ਬਾਈ ਉਹਨਾਂ ਡਿਊਟੀ ਤੇ ਜਾ ਵੜਨਾ ਕਿ
ਤੁਸੀਂ ਵੀ ਜਦੋਂ ਕਿਤੇ ਇਹੋ ਜਿਹੀ ਦੁਕਾਨ ਦੇਖਦੇ ਹੋ ਨਾ, ਉੱਥੇ ਰੁਕ ਜਿਆ ਕਰੋ ਯਾਰ। ਸਾਡਾ ਤਾਂ, ਮੇਰਾ ਤਾਂ ਇਹੋ ਜਿਹਾ ਸੁਭਾਅ ਹੈਗਾ, ਮੈਂ ਤਾਂ ਚਾਹੇ ਚਾਹ ਦੀ ਆਪਾਂ ਨੂੰ ਲੋੜ ਨਹੀਂ ਸੀ, ਫਿਰ ਵੀ ਆਪਾਂ ਰੁਕ ਗਏ। ਮੈਂ ਕਿਹਾ ਦੋ ਮਿੰਟ ਗੱਲਾਂ ਕਰਦੇ ਆ, ਨਾਲ ਇਹਨਾਂ ਦਾ ਮਾਹੌਲ ਦੇਖਦੇ ਆ ਵਿਚਾਰਿਆਂ ਦਾ। ਇਹ ਚਾਹ ਦੀ ਦੁਕਾਨ ਆ। ਇੱਧਰ ਕਣਕ ਯਾਰ ਸਾਰੀ ਬੀਜਣ ਵਾਲੀ ਪਈ, ਆਪਣੇ ਸਾਰੀ ਬੀਜਤੀ ਹਨਾ।
ਹਾਂ ਕੱਪ ਕੱਪ
ਹੂੰ। ਚਾਹ ਪੀਨੇ ਹੁਣ, ਫੇਰ ਚੱਲਦੇ ਆ ਅੱਗੇ। ਗੈਸ ਤੇ ਬਣਾਉਣੇ ਜੀ?
ਹਾਂਜੀ,
ਠੀਕ ਆ, ਗੈਸ ਰੱਖਿਆ ਮਾਤਾ ਨੇ।
ਵਿਆਹੇ ਆ ਬੱਚੇ ਦੋਨੇ ਹੀ।
ਅੱਛਾ ਜੀ,
ਦੋਨੋਂ ਬੱਚੇ ਵਿਆਹੇ ਆ ਤੇ ਦੋਨੋਂ ਆਪਦਾ ਖਾਂਦੇ ਬਣਾਉਂਦੇ ਦੋਨੇ।
ਦੋਨੇ ਬੇਟੇ ਆ?
ਨਹੀਂ, ਬੇਟੀਆਂ ਵੀ ਆ, ਤਿੰਨ ਵਿਆਹੀਆਂ, ਇੱਕ ਕੁਆਰੀ ਆ।
ਅੱਛਾ, ਠੀਕ ਹੈ ਜੀ। ਬੇਟੇ ਕਿੱਥੇ ਕੀ ਕੰਮ ਕਰਦੇ?
ਭੱਠੇ ਤੇ ਗਏ, ਭੱਠੇ ਤੇ।
ਭੱਠੇ ਤੇ। ਤੇ ਤੁਸੀਂ ਫਿਰ ਵਿਹਲੇ ਹੁੰਨੇ, ਫਿਰ ਦੁਕਾਨ ਤੇ ਆ ਜਾਂਦੇ?
ਮੈਂ ਸੁਬਾਹ ਤੋਂ ਹੀ ਲੈ ਕੇ ਤੇ ਸ਼ਾਮ ਤੱਕ ਦੁਕਾਨ ਤੇ ਆ ਜਾਂਦੀ।
ਉਵੇਂ ਜੇ ਦੁਕਾਨ ਨਾ ਕਰੋ ਫਿਰ ਵੀ ਕੋਈ ਚੱਕਰ ਨਹੀਂ?
ਨਹੀਂ ਵੀਰੇ, ਫਿਰ ਮੈਂ ਕਿੱਥੋਂ ਖਾਊਂਗੀ?
ਨਹੀਂ, ਬੱਚੇ ਦਿੰਦੇ ਨਹੀਂ?
ਬੱਚੇ ਆਪਦਾ ਖਾ, ਆਪਦੇ ਬੱਚੇ ਪਾਲਣ ਕੇ ਮੈਨੂੰ ਦੇਣ।
ਨਹੀਂ, ਐ ਤਾਂ ਉਹਨਾਂ ਦੀ ਮਾਂ ਨਹੀਂ ਤੁਸੀਂ?
ਮਾਂ ਤਾਂ ਹੈਗੀ, ਮੇਰੀ ਬੇਟੀ ਇੱਕ ਬੇਟੀ ਹੈ, ਕੁਆਰੀ ਬੇਟੀ।
ਹਾਂਜੀ। ਅੱਛਾ, ਕੁਆਰੀ ਬੇਟੀ ਆ, ਫਿਰ ਵੀ ਤੁਸੀਂ ਮਾਂ ਹੋ, ਤੁਹਾਡਾ ਉਹਨਾਂ ਦਾ ਫਰਜ਼ ਬਣਦਾ ਮਾਤਾ। ਚਲੋ ਤੁਸੀਂ ਜਦ ਤੱਕ।
ਉਹ ਲੜ ਪੈਂਦੇ ਦੋਨੋਂ ਜਾਣੇ,
ਅੱਛਾ
ਦੋਨੇ ਹੀ ਨੂੰਹਾਂ ਲੜ ਪੈਂਦੀਆਂ।
ਅੱਛਾ, ਕਹਿੰਦੇ ਕਿ ਨਹੀਂ ਅਸੀਂ ਨਹੀਂ ਰੋਟੀ ਦੇਣੀ।
ਉਹ ਆਖ ਦਿੰਦੇ ਆ ਵੀ ਮਾੜਾ ਮੋਟਾ ਬੇਟੇ ਨੇ ਇੱਕ ਵਾਰੀ ਕਿਹਾ ਸੀ ਮੈਨੂੰ, ਉਦੋਂ ਮੇਰਾ ਪਤੀ ਜਿਉਂਦਾ ਸੀਗਾ।
ਹੂੰ। ਅੱਛਾ ਜੀ।
ਉਹ ਕਹਿੰਦਾ ਮਾਤਾ ਵਿਹਲਿਆਂ ਨੂੰ ਨਹੀਂ ਮਿਲਦੀਆਂ, ਕੰਮ ਕਰੋ।
ਐ ਕਹਿੰਦਾ।
ਮੈਂ ਕਿਹਾ
ਅੱਛਾ, ਤਾਂ ਕਰਕੇ ਮਤਲਬ ਰੋ- ਰੋਟੀ ਫਿਰ ਤੁਸੀਂ ਆਪਦੀ ਪਕਾਉਂਦੇ ਹੋ?
ਨਹੀਂ, ਰੋਟੀ ਤਾਂ ਮੈਂ ਜਦੋਂ ਪੱਕੀ ਹੁੰਦੀ ਮੈਂ ਚੱਕ ਕੇ ਖਾ ਲੈਂਦੀ।
ਅੱਛਾ, ਰੋਟੀ ਉੱਥੋਂ ਹੀ ਖਾਂਦੇ ਹੋ?
ਰੋਟੀ ਉੱਥੇ ਹੀ ਖਾ ਲੈਂਦੀ।
ਠੀਕ ਆ, ਚਲੋ ਇੱਕ ਭੈਣ ਦਾ ਤੇ ਇੱਕ ਤੁਸੀਂ ਕਰਕੇ ਫਿਰ ਤੁਹਾਨੂੰ ਅਲੱਗ ਕਰਨਾ ਪੈਂਦਾ।
ਹਾਂ। ਅਗਲਾ ਕਹਿ ਦਿੰਦਾ ਵੀ ਬੋਝ ਆ। ਅਗਲਾ ਕਹਿ ਦੂਗਾ ਸਾਡੇ ਤੇ ਬੋਝ ਆ।
ਹਾਂ ਬੋ ਠੀਕ ਹੈ ਜੀ। ਇਹ ਦੇਖੋ, ਮਾਵਾਂ ਵੀ ਅੱਜ ਕੱਲ ਪੁੱਤਾਂ ਦੇ ਬੋਝ ਹੀ ਹੈਗੀਆਂ।
ਹਾਂਜੀ।
ਦੇਖੋ ਤੁਸੀਂ ਦੋਨੇ ਪੁੱਤ ਕਹਿੰਦੇ ਮਤਲਬ ਵੀ ਅਸੀਂ ਰੋਟੀ ਉਹ ਨਹੀਂ ਦੇਣੀ, ਤੁਸੀਂ ਆਪ ਦਾ ਕਰੋ। ਇਹੋ ਜਿਹੇ ਹਾਲਾਤ ਆ। ਚਾਹ ਆਪਾਂ ਨੂੰ ਦੇ ਗਏ ਆਂਟੀ ਹੋਰੀ, ਚਾਹ ਪੀਂਦੇ ਆ। ਦੇਖੋ ਇਹੋ ਜਿਹੇ ਸਟੀਲ ਦੇ ਗਲਾਸਾਂ ਦੇ ਵਿੱਚ। ਬਾਈ ਵੀ ਆ ਗਿਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੈਠੋ। ਸਾਈਕਲ ਵਧੀਆ ਚੱਲੀ ਜਾਂਦਾ?
ਵਧੀਆ ਵਧੀਆ, ਸਾਈਕਲ ਤਿੰਨ ਸਾਲ ਹੋ ਗਏ ਵਧੀਆ।
ਐਸਾ ਆਓ ਬਾਈ, ਬਾਈ ਵੀ ਰੁਕ ਗਏ ਚਾਹ ਪੀਣ, ਜਾਂ ਉਹ ਪਹਿਲਾਂ ਵੀ ਪੀਂਦੇ ਹੋਣੇ ਮਾਤਾ ਤੋਂ, ਹਨਾ?
ਤਿੰਨ ਸਾਲ ਹੋ ਗਏ ਲਏ ਨੂੰ। ਹਾਂ, ਇੱਥੇ ਰਹੀ।
ਠੀਕ ਹੈ ਜੀ।
ਖੜ ਜਾਂਦੇ ਜਿੱਦੇ ਤਾਂ ਬਣਦੀ ਦਿਹਾੜੀ ਬਣ ਜਾਂਦੀ, ਜਿੱਦੇ ਫਿਰ ਸੌ ਪੰਜਾਹ ਚ ਰਹਿ ਜਾਂਦੀ ਆ।
ਅੱਛਾ ਜੀ, ਕਿੰਨੇ ਪੈਸੇ ਬਣ ਜਾਂਦੇ
ਬਣ ਜਾਂਦਾ ਦੋ ਢਾਈ ਸੌ।
ਰੋਜ਼? ਗੁਜ਼ਾਰਾ ਹੋ ਜਾਂਦਾ?
ਹੋ ਹੀ ਜਾਂਦਾ ਫਿਰ, ਇੰਨਾ ਗੁਜ਼ਾਰਾ ਕਰਨਾ ਹੀ ਪੈਣਾ।
ਆਪਣਾ ਗੁਜ਼ਾਰਾ
ਬਾਹਲੇ ਲਵਾਂਗੇ ਤੇ ਬਾਹਲੇ ਫਿਰ ਖਰਚੇ।
ਹੂੰ ਨਾ ਚਲੋ ਜੀ, ਸੱਚੇ ਪਾਤਸ਼ਾਹ ਗੁਜ਼ਾਰਾ ਚਾਹੀਦਾ, ਹਨਾ ਜੀ?
ਗੁਜ਼ਾਰਾ। ਹਾਂਜੀ।
ਠੀਕ ਹੈ। ਆਂਟੀ ਕਹਿੰਦੇ ਵੀ ਕਦੇ ਤਾਂ ਪੈਸੇ ਬਣ ਜਾਂਦੇ ਆ, ਦਿਹਾੜੀ ਪੈ ਜਾਂਦੀ ਦੋ ਢਾਈ ਸੌ, ਕਦੇ ਕਦੇ ਕੱਟ ਵੀ ਜਾਂਦੇ ਜੀ।
ਕਿਤੇ ਸੌ ਪੰਜਾਹ ਚ ਹੀ ਰਹਿ ਜਾਂਦੀ ਆ।
ਠੀਕ ਹੈ।
ਉਹ ਕੋਈ ਗੱਲ ਨਹੀਂ, ਅੱਜ ਦੇ ਅੰਦਰ ਬੱਟਾ ਖੁੱਲ ਗਿਆ।
ਕੁਛ ਨਹੀਂ ਹੁੰਦਾ।
ਹਾਂਜੀ ਹਾਂਜੀ।
ਪਰ ਆਪਾਂ ਦਿੱਤੇ ਪਾ ਕੇ ਤੇ ਆਪਦਾ ਟਾਈਮ ਪਾਸ ਕਰ।
ਤੇ ਛੋਟੀ ਲੜਕੀ ਉਹ ਕੰਮ ਕਰਦੀ ਘਰਾਂ 'ਚ?
ਨਹੀਂ ਜੀ, ਉਹਨੂੰ ਕੋਈ ਕੰਮ ਮਿਲਿਆ ਨਹੀਂ ਹਜੇ।
ਅੱਛਾ।
ਕੰਮ ਜੋ ਮਿਲ ਗਿਆ ਤੇ ਉਦੋਂ ਆਪਾਂ ਲਾ ਦਿਆਂਗੇ ਕਿਤੇ ਕੰਮ ਤੇ, ਫਿਰਦੀ ਆ ਵਿਚਾਰੀ।
ਠੀਕ ਹੈ। ਅੱਛਾ ਅੱਛਾ।
ਪਹਿਲਾਂ ਲੁਧਿਆਣੇ ਲੱਗੀ ਸੀ, ਲੁਧਿਆਣੇ ਤੋਂ ਤੇ ਕੁੜੀਆਂ ਕੜੀਆਂ ਨਿਖੜ ਗਈਆਂ ਅੱਡੋ ਅੱਡੀ, ਤੇ ਫਿਰ ਉਹ ਆਂਦੀ ਮੇਰਾ ਕੱਲੀ ਦਾ ਨਹੀਂ ਜੀ ਲੱਗਦਾ।
ਹਾਂਜੀ। ਠੀਕ ਹੈ ਜੀ।
ਤੇ ਮੈਂ ਕਿਹਾ ਚੱਲ ਫਿਰ ਘਰੇ ਤਾਂ ਰੋਟੀ ਹੈਗੀ ਆ ਤੇ ਫਿਰ ਰੋਟੀ ਖਾ
ਹੂੰ।
ਤੇ ਹਾਂ।
ਚਲੋ, ਤੇ ਤੁਹਾਡਾ ਕੱਪੜਾ ਲੀੜਾ ਫਿਰ ਬਣਾ ਦਿੰਦੇ?
ਨਹੀਂ, ਮੇਰੇ ਤਾਂ ਇਹ ਮੇਰੀ ਗੁੜੀਆ ਕੰਮ ਕਰਦੀ, ਉਹ ਘਰਾਂ 'ਚ ਦੇ ਦਿੰਦੀ ਹੁੰਦੀ ਪੁਰਾਣੇ ਕੱਪੜੇ, ਉਹਨਾਂ ਦਾ ਗੁਜ਼ਾਰਾ ਕਰ ਲੈਂਦੇ।
ਅੱਛਾ, ਪੁਰਾਣੇ ਕੱਪੜੇ ਲੋਕਾਂ ਤੋਂ ਲੈ ਕੇ।
ਹੂੰ, ਉਹ ਗੁਜ਼ਾਰਾ ਕਰ
ਚਲੋ, ਵਿਚਾਰੇ ਗੁਜ਼ਾਰਾ ਕਰਦੇ ਇਹ ਆਂਟੀ ਹੋਣੀ।
ਬੇਟੀ ਵੀ ਗੁਜ਼ਾਰਾ ਕਰਦੀ ਆ ਤੇ ਮੋਟੇ ਕੱਪੜੇ ਦੇ ਦਿੰਦੇ ਆ ਫਿਰ,
ਠੀਕ ਹੈ ਜੀ।
ਵਧੀਆ ਕੋਟੀ ਸਵੈਟਰ ਤੇ ਮਿਲ ਜਾਂਦਾ ਵਧੀਆ ਗੁਜ਼ਾਰਾ।
ਕੀ ਨਾਂ ਕੀ ਤੁਹਾਡਾ?
ਗੁਰਮੀਤ।
ਗੁਰਮੀਤ ਕੌਰ। ਬਾਈ ਪਿੰਡ ਕਿਹੜਾ ਸੀ ਇਹ?
ਇਹ ਪਿੰਡ ਚੰਦ ਬਾਜਾ
ਚੰਦ ਬਾਜੇ ਆ ਰੋਡ ਦੇ ਉੱਤੇ ਖੜੇ ਆਪਾਂ, ਹਾਈਵੇ, ਫਰੀਦਕੋਟ ਹਾਈਵੇ।
ਜਿੱਥੇ ਬਾਬਾ ਕਾਹਨ ਦਾ ਡੇਰਾ
ਹਾਂ, ਬਾਬਾ ਕਾਹਨ ਦਾਸ ਦਾ ਜਗ੍ਹਾ ਦੇ ਡੇਰੇ ਦੇ ਕੋਲੇ ਹਨਾ।
ਡੇਰਾ ਹਾਂ,
ਝੋਨਾ ਲਾ ਕੇ ਆਇਆ ਸੀ, ਪਨੀਰੀ ਪੱਟੀ ਵਧੀਆ। ਇਸ ਵੇਲੇ ਘਰੇ ਆਇਆ, ਸੌਦਾ ਲਿਆਂਦਾ, ਬੱਚੇ ਲਿਆਇਆ ਸਕੂਲੋਂ, ਪੋਤੇ ਪੋਤੀ। ਤੇ ਜਦੋਂ ਘਰੇ ਆਇਆ ਤੇ ਖਾਣੇ ਦਾ ਟਾਈਮ ਹੋਇਆ, ਮੈਨੂੰ ਕਹਿੰਦਾ ਰੋਟੀ ਫੜਾ ਦੇ। ਮੈਂ ਰੋਟੀ ਫੜਾਤੀ, ਉੱਤੋਂ ਬਿਜਲੀ ਦੀ ਤਾਰ ਡਿੱਗ ਪਈ। ਤਾਰ ਚੱਕ ਕੇ ਮੈਂ ਪਾਸੇ ਸੁੱਟਤੀ ਤੇ ਮੁੜ ਕੇ ਮੈਂ ਅੰਦਰੋਂ ਲਾਹੁਣ ਚਲੇ ਗਈ ਗਰਿੱਪਾਂ ਚੋਂ, ਤੇ ਆਉਂਦਿਆਂ ਨੂੰ ਇੱਕ ਥੱਲੇ ਲੱਤ ਤੇ ਕੁੱਤੇ ਤੇ ਐ ਡਿੱਗ ਪਿਆ, ਡਿੱਗਦੇ ਦੀ ਜਾਨ ਨਿਕਲ ਗਈ।
ਤਾਰਾਂ ਦੇ ਉੱਤੇ ਡਿੱਗ ਗਿਆ, ਕਰੰਟ ਲੱਗ ਗਿਆ?
ਨਹੀਂ, ਕਰੰਟ ਤਾਂ ਮੈਂ ਲਾਹ ਕੇ ਪਾਸੇ ਸੁੱਟਤਾ ਸੀ ਨਾ।
ਡਿੱਗਿਆ ਕਿਵੇਂ ਫਿਰ?
ਉਹ ਡਿੱਗ ਪਿਆ, ਕੰਧ ਦੇ ਨਾਲ ਸੀਗਾ ਮੰਜਾ ਏ ਤੇ ਐ ਕੰਧ ਸੀ ਤੇ ਕੰਧ ਦੇ ਨਾਲ ਕਿਤੇ ਜਾਂ ਇਹਦਾ ਸਿਰ ਜ਼ੋਰ ਦੀ ਵੱਜ ਗਿਆ, ਚਾਹੇ ਉਹਨੂੰ ਅਟੈਕ ਹੋ ਗਿਆ।
ਹਾਂਜੀ। ਅੱਛਾ। ਅਟੈਕ ਹੋ ਗਿਆ ਜੀ।
ਅਟੈਕ
ਕਿੰਨੇ ਸਾਲ ਹੋ ਗਏ?
ਆ ਤੀਜਾ ਸਾਲ ਲੱਗਿਆ।
ਹੂੰ, ਬਾਪੂ ਦੀ ਡੈਥ ਹੋਈ ਆ ਕਹਿੰਦੇ, ਤਿੰਨ ਸਾਲ ਹੋ ਗਏ। ਤਾਂ ਹੀ ਤੁਹਾਨੂੰ ਮਿਹਨਤ ਕਰਨੀ ਪੈਂਦੀ।
ਤਾਂ ਹੀ ਮੈਨੂੰ ਕਰਨੀ ਪੈਂਦੀ, ਨਹੀਂ ਤਾਂ ਮੈਂ ਮੈਨੂੰ ਵੀ ਲੱਗਦਾ ਵੀ ਮੈਂ ਵੀ ਆਪਦੀਆਂ ਹਾਣ ਪਰਵਾਣਾ ਚ ਬਵਾਂ ਤੇ ਕੋਈ ਸੁਣਾ ਕੋਈ ਸੁਣਾਵਾਂ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਥੇ ਕੱਲੀ ਐ ਝਾਕੀ ਜਾਂਦੀ ਬੈਠੀ, ਕੋਈ ਗਾਹਕ ਆਵੇ ਤਾਂ ਮੈਂ ਚਾਹ ਫੜਾ ਦੂੰ।
ਦੇਖੋ,
ਚਲੋ ਮਨ ਨਾ ਖਰਾਬ।
ਇਹ ਰਸੋਈ ਆ ਵਿਚਾਰਿਆਂ ਦੀ। ਫਿਰ ਸ਼ਾਮੀ ਆਂਟੀ ਲੈ ਜਾਂਦੇ ਸਾਰਾ ਸਮਾਨ, ਭਾਂਡੇ ਭੁੰਡੇ?
ਹਾਂ, ਕੇਰਾਂ ਮੈਂ ਸਾਰਾ ਕੁਝ ਲੈ ਜਾਣਾ।
ਕਿਉਂਕਿ ਇੱਥੇ ਗੇਟ ਤਾਂ ਲੱਗਿਆ ਨਹੀਂ, ਕੱਚਾ ਹੀ ਆ ਹਨਾ।
ਕੱਚੇ ਹੀ ਆ।
ਅੱਛਾ, ਸਾਰਾ ਚੱਕ ਕੇ ਲੈ ਜਾਂਦੇ ਫਿਰ
ਸਾਰਾ ਲੈ
ਸੁਬਾ?
ਸੁਬਾਹ।
ਠੀਕ ਹੈ ਜੀ।
ਫਿਰ ਇੱਥੇ ਜੋ ਗਾਹਕ ਆਉਂਦਾ, ਕੋਈ ਚਾਹ ਫੜਾ ਦੇਣੀ, ਨਹੀਂ ਚੁੱਪ ਕਰਕੇ ਤੇ ਉੱਤੇ ਲੈ ਕੇ ਬਹਿ ਜਾਂਦੀ।
ਸੁਬਾ ਠੰਡ ਹੁੰਦੀ ਨਾ।
ਹਾਂ, ਆਵੇ ਸ਼ਾਲ ਦੇ ਕੇ ਗਿਆ ਸੀ ਕੋਈ ਬੰਦਾ, ਤੇ ਸ਼ਾਲ ਉੱਤੇ ਲੈ ਕੇ ਬੈਠ ਜਾਂਦੀ।
ਹਾਂਜੀ। ਠੀਕ ਹੈ ਜੀ।